ਇੱਕ ਦਿਨ ਦਾ ਭੋਜਨ ਜਿਹੜਾ ਬਣਾ ਕੇ ਛਕਾ ਦਿੱਤਾ ਭਾਈ ਬਾਲੇ ਨੂੰ, ਭਾਈ ਮਰਦਾਨੇ ਨੂੰ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ। ਦੂਜੇ ਦਿਨ ਦਾ ਫੇਰ ਮਹਾਰਾਜ ਕਹਿਣ ਲੱਗੇ, ਅੱਜ ਵੀ ਤੁਹਾਡੇ ਘਰ ਹੀ ਭੋਜਨ ਛਕਾਂਗੇ। ਉਹਨਾਂ ਨੇ ਕਿਹਾ ਚਲੋ ਗੁਆਂਢੀਆਂ ਦੇ ਮੰਗਣ ਵਾਸਤੇ ਭੈਣ ਗਈ, ਜਾ ਕੇ ਉਹਨੇ ਲਿਆ ਕੇ ਭੋਜਨ ਬਣਾ ਕੇ ਛਕਾ ਦਿੱਤਾ। ਤੇ ਮਹਾਰਾਜ ਨੇ ਫਿਰ ਪਤਾ ਕੀ ਆਖਿਆ? ਕਹਿੰਦੇ ਤੁਹਾਡੇ ਘਰ 21 ਦਿਨ ਭੋਜਨ ਛਕਾਂਗੇ, 21 ਦਿਨ ਤੁਹਾਡੇ ਘਰ ਦੀਵਾਨ ਲਾਵਾਂਗੇ। ਆ ਜਿਹੜਾ ਦੀਵਾਨ ਤੁਹਾਡੇ ਘਰ ਹੁਣ ਕਥਾ ਕੀਰਤਨ ਸੰਗਤ ਆ ਰਹੀ ਹੈ ਨਾ, ਮਹਾਰਾਜ ਕਹਿੰਦੇ 21 ਦਿਨ ਤੁਹਾਡੇ ਘਰ ਦੇ ਵਿੱਚ ਹੀ ਅਸੀਂ ਰਹਿ ਕੇ ਕਥਾ ਕੀਰਤਨ ਕਰਾਂਗੇ। ਭਾਈ ਸੁਭਾਗੇ ਨੇ ਘਰ ਵਾਲੀ ਨੂੰ ਆਖਿਆ, ਮਹਾਰਾਜ ਨੇ ਗੱਲ ਤਾਂ ਬੜੀ ਵਧੀਆ ਕਰੀ ਹੈ, ਪਰ ਗਰੀਬੀ ਬਹੁਤੀ ਹੈ ਆਪਣੇ ਘਰ ਦੇ ਵਿੱਚ। ਭਾਈ ਸੁਭਾਗੇ ਦੇ ਘਰ ਵਾਲੀ ਬੀਬੀ ਦੇ ਜਿਹੜੇ ਕੇਸ ਸੀ ਨਾ, ਉਹ ਬੜੇ ਲੰਮੇ ਸੀ। ਤੇ ਖੁਸ਼ੀ ਹੋ ਗਈ ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਸਾਡੇ ਘਰ ਮੁਬਾਰਕ ਚਰਨ ਪਾਉਣਗੇ। ਤੇ ਨਾਲੇ ਪਿਆਰ ਦੇ ਵਿੱਚ ਆ ਕੇ ਅਰਜ਼ ਕਰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਸੱਚੇ ਪਾਤਸ਼ਾਹ ਅਸੀਂ ਬੜੇ ਗਰੀਬ ਹਾਂ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਤਾ ਕੀ ਆਖਿਆ ਸੀ? ਲੈ ਪਿਆਰ ਦੇ ਵਿੱਚ ਬੋਲਿਓ, ਸਾਰੀਆਂ ਭੈਣਾਂ ਵੀ ਬੋਲਿਓ, ਭਰਾ ਵੀ ਬੋਲਿਓ ਜੀ। ਗੁਰੂ ਨਾਨਕ ਯਾਰ ਗਰੀਬਾਂ ਦਾ, ਇਹ ਤਾਂ ਮੁੱਢ ਤੋਂ ਯਾਰ ਗਰੀਬਾਂ ਦਾ।
ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ,
ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਉਹ ਭਾਵੇਂ ਦੇਖ ਲਵੋ ਅਜਮਾ ਕੇ ਜੀ, ਮੇਰਾ ਸਤਿਗੁਰ ਯਾਰ ਗਰੀਬਾਂ ਦਾ, ਪਹਿਲਾਂ ਤੋਂ ਯਾਰ ਗਰੀਬਾਂ ਦਾ। ਵਾਹ ਬਈ ਵਾਹ, ਗੂੰਜਾਂ ਪਾ ਦਿਓ ਭਾਈ, ਗੂੰਜਾਂ ਪਾ ਦਿਓ।
ਗੁਰੂ ਨਾਨਕ ਯਾਰ
ਰੱਖ ਦੇ, ਰੱਖ ਦੇ ਉੱਤੇ ਸਮਾਨ।
ਦੇਖ ਲਵੋ ਅਜ਼ਮਾ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਸਭ ਰਿਸ਼ੀਆਂ ਦਾ ਮਾਣ ਤੋੜਿਆ, ਸੱਤ ਰਿਸ਼ੀਆਂ ਦਾ ਮਾਣ ਤੋੜਿਆ।
ਸੱਤ ਰਿਸ਼ੀਆਂ ਦਾ ਮਾਣ ਤੋੜਿਆ, ਸੱਤ ਰਿਸ਼ੀਆਂ ਦਾ ਮਾਣ ਤੋੜਿਆ।
ਉਹ ਜੂਠੇ ਬੇਰ ਭਿਲਣੀ ਦੇ ਖਾਧੇ ਜੀ, ਗੁਰੂ ਨਾਨਕ ਯਾਰ ਗਰੀਬਾਂ ਦਾ, ਇਹ ਤਾਂ ਜੁਗ ਜੁਗ ਯਾਰ ਗਰੀਬਾਂ ਦਾ।
ਦੇਖ ਲਵੋ ਅਜ਼ਮਾ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਮਾਲਕ ਭਾਗੋ ਦੇ ਪੂੜੇ ਛੱਡ ਕੇ, ਮਾਲਕ ਭਾਗੋ ਦੇ ਪੂੜੇ ਛੱਡ ਕੇ,
ਮਾਲਕ ਭਾਗੋ ਦੇ ਪੂੜੇ ਛੱਡ ਕੇ, ਮਾਲਕ ਭਾਗੋ ਦੇ ਪੂੜੇ ਛੱਡ ਕੇ।
ਬਹਿ ਗਿਆ ਲਾਲੋ ਘਰ ਜਾ ਕੇ ਜੀ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ।
ਦੇਖ ਲਵੋ ਅਜ਼ਮਾ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਪਹਿਲਾਂ ਤੋਂ ਯਾਰ
ਗਰੀਬਾਂ ਦਾ। ਵੇਖ ਲਵੋ ਅਜਮਾ ਕੇ ਗੁਰੂ ਨਾਨਕ ਯਾਰ ਗਰੀਬਾਂ ਦਾ, ਪਹਿਲਾ ਦੁਆਰ ਗਰੀਬਾਂ ਦਾ।
ਇੱਥੇ ਰੱਖ ਦੋ ਵਾਹ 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 ਵਾਹ, ਟਿੱਕਾ ਜਾ ਕੇ। ਪਿਆਰ ਦੇ ਵਿੱਚ ਆ ਕੇ ਮੈਂ ਧਾਰਨਾ ਥੋੜੀ ਦੁਹਰਾਈ, ਆਪਾਂ ਅੱਗੇ ਪੂਰੀ ਕਰ ਲਾਂਗੇ। ਇਹ ਕਰਕੇ ਫੇਰ ਪਤਾ ਹੈ, ਉਹ ਭਾਈ ਸੁਭਾਗੇ ਦੇ ਘਰ ਵਾਲੀ ਬੀਬੀ ਦੇ ਲੰਬੇ ਲੰਬੇ ਕੇਸ ਸੀ। ਉਹਨੇ ਅੰਦਰ ਬੜੀ, ਅੰਦਰ ਕਮਰੇ 'ਚ ਵੜ ਕੇ ਜਾ ਕੇ ਆਪਣੇ ਕੇਸ ਪੁੱਟੇ। ਕੇਸ ਪੱਟ ਕੇ ਉਹਨਾਂ ਦੀ ਇੱਕ ਡੋਰੀ ਬਣਾ ਲਈ, ਕੇਸਾਂ ਦੀ ਇੱਕ ਡੋਰੀ ਬਣਾ ਲਈ ਉਸ ਭੈਣ ਨੇ। ਜਦੋਂ ਡੋਰੀ ਬਣਾ ਕੇ ਉਸ ਭੈਣ ਨੇ ਕਿਹਾ ਵੀ ਚਲੋ ਮੈਂ ਇਸ ਡੋਰੀ ਨੂੰ ਬਾਜ਼ਾਰ ਵਿੱਚ ਵੇਚ ਆਉਣੀ ਆ। ਉਧਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰੂਪ ਧਾਰਨ ਕਰਿਆ ਹੋਰ, ਜਾ ਕੇ ਉਸੇ ਦੁਕਾਨ ਤੇ ਬੈਠ ਕੇ ਜਿੱਥੇ ਭਾਈ ਸੁਭਾਗੇ ਦੇ ਘਰ ਵਾਲੀ, ਭਾਈ ਲਾਲੇ ਦੀ ਮਾਂ, ਤੇ ਉੱਥੇ ਜਾ ਕੇ ਉਹਨੇ ਜਿਹੜੀ ਡੋਰੀ ਵੇਚੀ। ਬਾਬਾ ਜੀ ਕਹਿਣ ਲੱਗੇ, ਭਾਈ ਇਹ ਡੋਰੀ ਲੈਣੀ, ਡੋਰੀ ਵੇਚਣ ਵਾਸਤੇ ਆਈ ਹੈ? ਹਾਂ ਸੱਚੇ ਪਾਤਸ਼ਾਹ, ਮੈਂ ਇਹ ਡੋਰੀ ਖਰੀਦ ਜਿਹੜੀ ਵੇਚਣ ਵਾਸਤੇ ਆਈ ਹੈ। ਦੁਕਾਨਦਾਰ ਨੂੰ ਕਿਹਾ ਮੈਂ ਡੋਰੀ ਵੇਚਣ ਵਾਸਤੇ ਆਈ ਹਾਂ। ਤੇ ਪਿਆਰ ਉਹ ਜਿਹੜਾ ਨਾ ਗੁਰੂ ਨਾਨਕ ਮਹਾਰਾਜ ਨੇ ਦੁਕਾਨਦਾਰ ਬਣ ਕੇ ਡੋਰੀ ਖਰੀਦ ਲਈ। ਡੋਰੀ ਖਰੀਦ ਲਈ, ਪੈਸੇ ਦੇ ਦਿੱਤੇ। ਬੀਬੀ ਨੇ ਆ ਕੇ ਘਰ ਦੇ ਵਿੱਚ ਭੋਜਨ ਤਿਆਰ ਕੀਤਾ। ਬਾਬੇ ਨਾਨਕ ਤੇ ਭਾਈ ਮਰਦਾਨੇ ਨੂੰ, ਚਾਹ ਜੇ ਤਿਆਰ ਆ ਭਾਈ ਲਿਆਓ ਸੰਗਤ ਵਾਸਤੇ, ਛਕਾ ਦਿਓ ਚਾਹ। ਕਹਿਣ ਲੱਗੇ ਭਾਈ ਜਿਹੜਾ ਨਾ ਬਾਬੇ ਨਾਨਕ ਨੇ ਉਹ ਡੋਰੀ ਖਰੀਦ ਲਈ। ਡੋਰੀ ਖਰੀਦ ਕੇ ਗੁਰੂ ਨਾਨਕ ਨੇ ਕੇਸਾਂ ਦਾ ਸਤਿਕਾਰ ਕਰਿਆ। ਅੱਜ ਅਸੀਂ ਆਪਣੇ ਕੇਸ ਕਤਲ ਕਰ ਕਰਕੇ ਸੁੱਟ ਰਹੇ ਹਾਂ ਗੰਦੀਆਂ ਨਾਲੀਆਂ ਵਿੱਚ, ਸਾਡੇ ਕੇਸ ਜਿਹੜੇ ਕਤਲ ਕਰ ਕਰਕੇ ਸੁੱਟ ਰਹੇ ਹਾਂ। ਬਾਬੇ ਨਾਨਕ ਨੇ ਉਹ ਜਿਹੜੀ ਡੋਰੀ ਖਰੀਦ ਲਈ, ਡੋਰੀ ਖਰੀਦ ਕੇ ਪੈਸੇ ਦੇਤੇ, ਬੀਬੀ ਨੇ ਆ ਕੇ ਭੋਜਨ ਛਕਾ ਦਿੱਤਾ। ਤੇ ਉਹ ਡੋਰੀ ਬਾਬੇ ਨਾਨਕ ਨੇ ਜਿਹੜੀ ਕੇਸਾਂ ਦੀ ਸੀ ਸੁੱਟੀ ਨਹੀਂ ਹੈ ਵੀ ਲੈ ਕੇ ਕਿਤੇ ਦੂਰ ਸਿੱਟ ਦਿੱਤੀ। ਕੇਸਾਂ ਦੀ ਡੋਰੀ ਬਾਬੇ ਨਾਨਕ ਨੇ ਆਪਣੇ ਕੇਸਾਂ ਦੇ ਆਪਣੀ ਦਸਤਾਰ ਦੇ ਉੱਪਰ ਦੀ ਲਪੇਟ ਲਈ। ਬੋਲੋ ਸਤਨਾਮ ਅੱਜ ਵੀ ਤੁਸੀਂ ਫੋਟੋਆਂ ਉੱਤੇ ਦੇਖ ਸਕਦੇ ਹੋ, ਸਾਡੇ ਕੋਲ ਸਬੂਤ ਹੈ ਇਸ ਗੱਲ ਦਾ।
ਵਾਹਿਗੁਰੂ।
ਆ ਜਿਹੜੀ ਬਾਬੇ ਨਾਨਕ ਦੀ ਦਸਤਾਰ ਦੇ ਉੱਪਰ ਦੀ ਡੋਰੀ ਪਾਈ ਹੈ ਨਾ ਕਾਲੇ ਰੰਗ ਦੀ, ਇਹ ਉਸ ਬੀਬੀ ਦੇ ਕੇਸਾਂ ਦੀ ਡੋਰੀ ਹੈ। ਤੇ ਫਿਰ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕਿਆ ਚਤਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਮਾਰੂ ਰਾਗ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਹੈ। ਸੱਚੇ ਮਹਾਰਾਜ, ਸੱਚੇ ਪਾਤਸ਼ਾਹ ਮਹਾਰਾਜ ਜੀ ਕੀ ਕਹਿੰਦੇ ਜੀ? ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਜੀ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਜੀ।
ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਜੀ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਜੀ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਜੀ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਜੀ,
ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ।
ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ। ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ, ਮੇਰਾ ਨਾਮ ਸੁਭਾਗਾ ਜੀ।
ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ ਜੀ। ਮੁੱਲ ਖਰੀਦੀ ਲਾਲਾ ਗੋਲਾ, ਨਾਮ ਸੁਭਾਗਾ ਜੀ।
ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ ਜੀ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ।
ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ ਜੀ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ ਜੀ।
ਇਹ ਸ਼ਬਦ ਗੁਰਬਾਣੀ ਵਿੱਚ ਮਹਾਰਾਜ ਜੀ ਕਹਿਣ ਲੱਗੇ, ਭਾਈ ਮੁੱਲ ਖਰੀਦੀ, ਭਾਈ ਸੁਭਾਗੇ ਦਾ ਪੁੱਤਰ ਭਾਈ ਲਾਲਾ ਜੀ। ਮਹਾਰਾਜ ਕਹਿਣ ਲੱਗੇ, ਜਦੋਂ ਫੇਰ ਕਸਵੱਟੀ ਹੋਰ ਕੱਸ ਦਿੱਤੀ ਬਾਬੇ ਨਾਨਕ ਨੇ, ਉਧਰ ਭੈਣ ਪ੍ਰਸ਼ਾਦਾ ਬਣਾਉਂਦੀ ਹੈ, ਬੱਚਾ ਛੋਟਾ ਜਿਹਾ ਸੀ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਭੋਜਨ ਬਣਾਉਂਦਿਆਂ ਬਣਾਉਂਦਿਆਂ ਉਹ ਅੱਗ ਮੱਚ ਰਹੀ ਚੁੱਲ੍ਹੇ ਵਿੱਚ। ਭਾਈ ਸੁਭਾਗੇ ਦਾ ਸੁਪੁੱਤਰ ਭਾਈ ਲਾਲਾ, ਉਹਨੇ ਜਾ ਕੇ ਕਿਤੇ ਅੱਗ ਵਿੱਚ ਹੱਥ ਪਾ ਲਿਆ, ਅੱਗ ਨੇ ਆਪਣਾ ਕੰਮ ਕਰ ਦਿੱਤਾ, ਪੁੱਤਰ ਦੀ ਮੌਤ ਹੋ ਗਈ। ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ਜਿਹੜੇ ਸੀ ਨਾ ਪਰਿਵਾਰ ਸੀ, ਉਹਨਾਂ ਨੇ ਬੱਚੇ ਨੂੰ ਚੁੱਕ ਕੇ ਅੰਦਰ ਪਾਤਾ, ਕਿਤੇ ਗੁਰੂ ਨਾਨਕ ਨੂੰ ਪਤਾ ਲੱਗ ਗਿਆ, ਕਿਤੇ ਮੁੜ ਨਾ ਜਾਣ। ਬਾਬੇ ਨਾਨਕ ਨੇ ਪ੍ਰਸ਼ਾਦਾ ਛਕ ਕੇ ਕਿਹਾ, ਭਾਈ ਲਿਆਓ ਤੁਹਾਡਾ ਜਿਹੜਾ ਪੁੱਤਰ ਹੈ ਲਾਲਾ, ਕਿੱਥੇ ਆ ਉਹ? ਬਲਜੀਤ ਭਾਈ, ਚਾਹ ਪਿਉਣੀ ਸਾਨੂੰ ਪਹਿਲਾਂ ਵਰਗੀ ਜਮਾਂ ਠੰਡੀ ਕਰਕੇ ਲਿਆ ਦੇ, ਪਾਣੀ ਵਰਗੀ ਲਿਆ ਦੇ ਕਰਕੇ, ਬੱਚਿਆਂ ਨੂੰ ਵੀ ਪਿਆ ਦੇ, ਸਾਨੂੰ ਵੀ ਪਿਆ ਦੇ। ਇਸ ਕਰਕੇ ਸਤਿਗੁਰੂ, ਕਿਉਂਕਿ ਅਸੀਂ ਚਾਹ ਨਾਲ ਹੀ ਤੁਰਨ ਵਾਲੇ ਹਾਂ, ਬੋਲੋ ਸਤਿਨਾਮ। ਇਸ ਕਰਕੇ ਕਈ ਹੁੰਦੇ ਨੇ, ਕਈ ਕਹਿੰਦੇ ਸਾਨੂੰ ਚਾਹ, ਜਿਵੇਂ ਮੇਰਾ ਵੱਡਾ ਪੁੱਤਰ ਹੈ, ਇਹ ਚਾਹ ਪੀਂਦਾ ਨਹੀਂ, ਤੜਕੇ ਅੰਮ੍ਰਿਤ ਵੇਲੇ ਉੱਠਦਾ ਜਦੋਂ ਤਕਰੀਬਨ 12, 12:15 ਵਜੇ ਉੱਠ ਖੜਦਾ ਇਹ, ਪਰ ਚਾਹ ਨਹੀਂ ਪੀਂਦਾ, ਦਿਨੇ ਵੀ ਨਹੀਂ ਚਾਹ ਪੀਂਦਾ, ਰਾਤ ਨੂੰ ਵੀ ਤੇਜ਼ਾਬ ਬਹੁਤਾ ਬਣਦਾ। ਤੇ ਮੇਰੀ ਗੱਡੀ ਹੈ ਜਿਹੜੀ, ਮੈਂ ਇਹਨਾਂ ਨੂੰ ਕਹਿਣਾ ਹੁੰਦਾ ਮੈਨੂੰ ਰੋਟੀ 4 ਦਿਨ ਨਾ ਦਿਓ, ਚਾਹ ਘੰਟੇ ਘੰਟੇ ਬਾਅਦ ਦੇਈ ਚੱਲਿਆ ਕਰੋ। ਬੋਲੋ ਸਤਿਨਾਮ। ਚਾਹ ਮੈਂ ਬਹੁਤ ਪੀਂਦਾ ਭਾਈ, ਪ੍ਰਸ਼ਾਦਾ ਘੱਟ ਛਕਦਾ, ਪਰ ਸਮੇਂ ਦੀ ਖਿੱਚ ਕਰਕੇ ਮੈਨੂੰ ਥੋੜ੍ਹਾ ਜਿਹਾ ਹੁੰਦਾ ਵੀ ਆਪਾਂ ਛੇਤੀ ਚੱਲੀਏ। ਇਸ ਕਰਕੇ ਆਓ, ਧੰਨਵਾਦ ਹੈ ਸਾਰੀਆਂ ਗੁਰਸਿੱਖ ਸੰਗਤਾਂ ਦਾ। ਫਿਰ ਜਦੋਂ ਸੁਪੁੱਤਰ ਚੜ੍ਹਾਈ ਕਰ ਗਿਆ, ਮੈਂ 2 ਮਿੰਟਾਂ ਸਮਾਪਤੀ ਕਰਦਾ ਬਸ, ਫਿਰ ਅਬ ਮੈਂ ਚਾਹ ਛਕ ਕੇ ਆਪਾਂ ਅਰਦਾਸ ਇਕੱਠੀ ਕਰ ਦਿਆਂਗੇ। ਤੇ ਮਹਾਰਾਜ ਕਿਹਾ, ਭਾਈ ਲਿਆ ਤੇਰਾ ਲਾਲਾ ਪੁੱਤਰ ਕਿੱਥੇ ਹੈ? ਮਾਂ ਚੁੱਪ ਕਰ ਗਈ, ਜਾਣੀ ਜਾਣ ਤੁਹਾਨੂੰ ਪਤਾ ਹੀ ਹੈ। ਪਤਾ ਕੀ ਆਖਿਆ ਉਸ ਭੈਣ ਨੇ ਬੜੇ ਪਿਆਰ ਦੇ ਵਿੱਚ, ਸੱਚੇ ਪਾਤਸ਼ਾਹ ਮੈਂ ਕੀ ਦੱਸਾਂ। ਮਹਾਰਾਜ ਕਹਿਣ ਲੱਗੇ, ਦੱਸ ਤੇਰਾ ਪੁੱਤਰ ਕਿੱਥੇ ਹੈ? ਤੇ ਮਾਂ ਨੇ ਆਖਿਆ, ਲੈ ਪਿਆਰ ਵਿੱਚ ਬੱਚਿਓ, ਤਲਵਾੜੇ ਵਿੱਚ ਧਾਰਨਾ ਪੜ੍ਹਨੀ ਹੈ, ਚਲੰਤ ਜੀ ਠੰਡ ਜੀ ਉੱਤਰ ਜੂ ਤਾਂ ਕੋਟੀ ਲਾਤੀ ਮੇਰੇ ਪਾਈ ਹੋਈ ਹੈ। ਮਹਾਰਾਜ ਕੀ ਕਹਿੰਦੇ? ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣ ਦਿਲਾਂ ਦੀਆਂ ਜਾਣਦਾ।
ਉਹ ਬਿਨ ਬੋਲਿਆ ਰਮਜ ਪਛਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਬੋਲਿਆ ਰਮਜ ਪਛਾਣਦਾ, ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ। ਬੋਲਿਆ ਰਮਜ ਪਛਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਕਈ ਲੋਕ ਨਾ ਥੋੜ੍ਹਾ ਜਿਹਾ ਪੜ੍ਹ ਕੇ ਨਾ, ਮਾੜਾ ਜਿਹਾ ਨਵਾਂ ਜਿਹਾ ਅੰਮ੍ਰਿਤ ਛਕ ਕੇ, ਉਹ ਨਾ ਕਿਰਪਾਨ ਪਾ ਕੇ ਨਵਾਂ ਨਵਾਂ ਜਿਹਾ ਅੰਮ੍ਰਿਤ ਛਕਿਆ ਹੁੰਦਾ, ਉਹ ਸਾਨੂੰ ਮਰਯਾਦਾ ਦੱਸਦੇ ਨੇ, ਫੋਟੋ ਨਾ ਰੱਖਿਆ ਕਰੋ। ਮੈਨੂੰ ਵੀ ਕੋਈ ਮਿਲਿਆ ਸੱਜਣ, ਕਹਿੰਦੇ ਜੀ ਫੋਟੋ ਨੂੰ ਤਾਂ ਗੁਰੂ ਨੇ ਕਿਹਾ ਹੀ ਨਹੀਂ ਮੰਨਣ ਨੂੰ। ਜੇ ਫੋਟੋ ਨਾ ਹੁੰਦੀ ਅੱਜ ਆਹ ਬਾਬੇ ਨਾਨਕ ਦੀ ਫੋਟੋ ਦੇ ਉੱਤੇ ਆਹ ਜਿਹੜੀ ਡੋਰੀ ਪਾਈ ਹੋਈ ਹੈ, ਇਹ ਫੋਟੋ ਨਾ ਹੁੰਦੀ ਤਾਂ ਤੁਹਾਨੂੰ ਇਤਿਹਾਸ ਬਾਰੇ ਕਿਵੇਂ ਪਤਾ ਲੱਗਣਾ ਸੀ? ਬੋਲੋ ਸਤਨਾਮ। ਤੁਹਾਨੂੰ ਪਤਾ ਲੱਗ ਜਾਂਦਾ ਇਤਿਹਾਸ ਬਾਰੇ ਵੀ ਆਹ ਇਤਿਹਾਸ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ ਹੋਇਆ ਹੈ ਤੇ ਬਾਬੇ ਨਾਨਕ ਦੀ ਆਹ ਫੋਟੋ ਦੇ ਸਾਹਮਣੇ ਪ੍ਰਤੱਖ ਹੈ। ਇਹ ਉਹ ਡੋਰੀ ਭੈਣ ਦੀ ਹੈ, ਕੇਸਾਂ ਦੀ ਡੋਰੀ ਬਣਾਈ ਹੋਈ ਹੈ, ਜਿਹੜੀ ਅੱਜ ਕਹਿੰਦੇ ਜੀ ਫੋਟੋ, ਬਾਬੇ ਨਾਨਕ ਦੀ ਫੋਟੋ ਤੋਂ ਬਿਨਾਂ ਪਤਾ ਕਿਵੇਂ ਲੱਗੂਗਾ ਵੀ ਗੁਰੂ ਨਾਨਕ ਹੈ ਇਹ? ਇਸ ਕਰਕੇ ਫੋਟੋਆਂ ਵੀ ਰੱਖਣੀਆਂ ਜ਼ਰੂਰੀ ਨੇ। ਆਉਣ ਵਾਲੀ ਸਾਡੀ, ਤੁਹਾਡਾ ਜਿਹੜਾ ਦਾਦਾ ਪੜਦਾਦਾ ਹੈ, ਪੜਦਾਦਾ ਹੋਵੇ ਤੁਹਾਡਾ ਤੇ ਉਹਦੀ ਫੋਟੋ ਨਾ ਹੋਵੇ, ਤੁਹਾਡੇ ਘਰ ਦੇ ਵਿੱਚ ਫੋਟੋ ਨਾ ਹੋਵੇ, ਤੁਸੀਂ ਕੀ ਕਹੋਗੇ ਵੀ ਸਾਡਾ ਦਾਦਾ ਇਹੋ ਜਿਹਾ ਸੀ, ਉਹਦੇ ਕੇਸ ਰੱਖੇ ਸੀ, ਉਹਦੇ ਪੱਗ ਬੰਨ੍ਹੀ ਹੋਊਗੀ, ਉਹਦੇ ਇਸ ਤਰ੍ਹਾਂ ਦਾੜ੍ਹੀ ਹੋਣੀ ਹੈ। ਉਹ ਜਿਹੜੇ ਤੁਹਾਡੇ ਪੋਤੇ ਪੜੋਤੇ ਹੋਣਗੇ, ਕਹਿਣਗੇ ਫੋਟੋ ਸਾਨੂੰ ਪਤਾ ਤਾਂ ਹੈ ਨਹੀਂ ਸਾਡਾ ਦਾਦਾ ਕਿਹੋ ਜਿਹਾ। ਜੇ ਫੋਟੋ ਹੈ, ਇਹ ਵੀ ਸਾਡਾ ਇੱਕ ਜਿਉਂਦਾ ਜਾਗਦਾ ਇਤਿਹਾਸ ਹੈ, ਸਾਡਾ ਇਤਿਹਾਸ ਹੈ ਜਿਉਂਦਾ ਜਾਗਦਾ। ਫੋਟੋਆਂ ਰੱਖਣੀਆਂ ਗੁਰੂਆਂ ਪੀਰਾਂ ਦੀਆਂ ਇਹ ਚੰਗੀਆਂ ਨੇ, ਪਰ ਮਿਸ ਪੂਜਾ ਦੀ ਫੋਟੋ ਰੱਖਣੀ ਮਾੜੀ ਹੈ। ਬੋਲੋ ਸਤਨਾਮ। ਉਹ ਨਾ ਰੱਖਿਆ ਕਰੋ, ਸ਼ਹੀਦਾਂ ਦੀਆਂ ਫੋਟੋਆਂ ਰੱਖਿਆ ਕਰੋ। ਨਾ ਕੁਲਦੀਪ ਮਾਣਕ ਦੀ, ਨਾ ਮਿਸ ਪੂਜਾ ਦੀ, ਉਹ ਕਿਹੜਾ ਸਾਡੀ ਭੂਆ ਲੱਗਦੀ ਹੈ, ਤੁਸੀਂ ਉਹਨਾਂ ਦੀਆਂ ਫੋਟੋਆਂ ਰੱਖਦੇ ਹੋ। ਇਸ ਕਰਕੇ ਫੋਟੋ ਰੱਖੋ ਬਾਬੇ ਨਾਨਕ ਦੀ, ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਉਹਨੂੰ ਨਮਸਕਾਰ ਕਰਿਆ ਕਰੋ। ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਕੀ ਨਾਮ ਹੈ ਭਾਈ ਸਤਨਾਮ ਸਿੰਘ ਇਹਨਾਂ ਦਾ? ਸਤਪਾਲ ਸਿੰਘ, ਭਾਈ ਸਤਪਾਲ ਸਿੰਘ ਜੀ, ਤੁਹਾਡਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ, ਸੇਵਾ ਕੀਤੀ ਹੈ। ਅਸੀਂ ਚਾਹ ਛਕ ਲਈ, ਫਿਰ ਆਪਾਂ ਅਰਦਾਸ ਕਰਕੇ ਅੱਗੇ ਉੱਧਰ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਘਰ ਹੈ, ਉੱਥੇ ਜਾ ਕੇ ਆਪਾਂ ਸਮਾਪਤੀ ਕਰਨੀ ਹੈ। ਬੇਨਤੀ ਹੈ ਭਾਈ ਸੰਗਤਾਂ ਨੂੰ ਬਈ ਉੱਥੇ ਜ਼ਰੂਰ ਉਹਨਾਂ ਦੇ ਭਾਈ ਕੁਲਵਿੰਦਰ ਸਿੰਘ ਹੈ ਸ਼ਾਇਦ ਉਹਨਾਂ ਦਾ ਨਾਮ, ਪਤਾ ਨਹੀਂ ਇਹੋ ਜਿਹਾ ਨਾ ਕੋਈ ਨਾਂ ਹੈ, ਚਲੋ ਆਪਾਂ ਉੱਥੇ ਜਾ ਕੇ ਪੁੱਛ ਲਾਂਗੇ। ਬੇਨਤੀ ਹੈ ਉੱਥੇ ਜਾ ਕੇ ਸਮਾਪਤੀ ਕਰਨੀ ਹੈ। ਉਦੋਂ ਪਹਿਲਾਂ ਇਹ ਨਾ ਹੋਵੇ, ਭਾਈ ਸਤਪਾਲ ਨੂੰ ਬੇਨਤੀ ਹੈ, ਭਾਈ ਬਲਵੀਰ ਸਿੰਘ ਨੂੰ ਬੇਨਤੀ ਹੈ ਵੀ ਤੁਸੀਂ ਕਹੋ ਸਾਡੇ ਮਹੱਲੇ 'ਚ ਵਿੱਚ ਦੀ ਬਾਬਾ ਜੀ ਆ ਗਏ, ਵੀ ਆਪਾਂ ਹੁਣ ਇੱਥੇ ਹੀ ਟਿਕ ਜਾਓ ਤੇ ਬਾਬਾ ਜੀ ਆਪੇ ਚਲੇ ਜਾਣਗੇ। ਜਿਹੜਾ ਇੱਥੇ ਰੁਕੂਗਾ ਉਹਨੂੰ ਰਾਤ ਨੂੰ ਭੂਤਾਂ ਡਰਾਉਣਗੀਆਂ। ਅੱਜ ਰਾਤ ਨੂੰ ਅੱਜ ਰਾਤ ਨੂੰ ਉਹਨਾਂ ਦੇ ਸੁਪਨੇ ਵਿੱਚ ਭੂਤਾਂ ਆਉਣਗੀਆਂ, ਵੱਡੇ ਵੱਡੇ ਦੰਦਾਂ ਵਾਲੀਆਂ, ਤੁਹਾਨੂੰ ਰਾਤ ਨੂੰ ਡਰਾਉਣਗੀਆਂ। ਤੇ ਕੱਲ੍ਹ ਨੂੰ ਜਾ ਕੇ ਤੁਸੀਂ ਫਿਰ ਮੈਨੂੰ ਕਹੋਗੇ, ਬਾਬਾ ਜੀ ਸਾਨੂੰ ਭੂਤਾਂ ਦਿਸੀਆਂ, ਸਾਡਾ ਥੌਲਾ ਕਰੋ। ਮੈਂ ਥੌਲਾ ਵੀ ਕਰ ਲੈਂਦਾ। ਫਿਰ ਤੁਸੀਂ ਕਹੋਗੇ ਵੀ ਬਾਬਾ ਜੀ ਸਾਨੂੰ ਭੂਤਾਂ ਦਿਸੀਆਂ, ਫਿਰ ਮੈਨੂੰ ਫੜਨੀਆਂ ਪੈਣਗੀਆਂ, ਫੜ ਕੇ ਘੜੇ ਵਿੱਚ ਬੰਦ ਕਰੂੰਗਾ ਮੈਂ, ਜੇ ਤੁਸੀਂ ਇੱਥੇ ਰਹੇ। ਜੇ ਤੁਸੀਂ ਸਾਰੇ ਗਏ, ਅਰਦਾਸ ਦੇ ਵਿੱਚ ਗੁਰਦੁਆਰੇ ਸ਼ਾਮਲ ਹੋ ਗਏ, ਫਿਰ ਭੂਤਾਂ ਕੁਝ ਨਹੀਂ ਕਹਿੰਦੀਆਂ। ਬੋਲੋ ਸਤਨਾਮ। ਇਸ ਕਰਕੇ ਭੂਤਾਂ ਪਾਤਾ ਕੋਈ ਨਹੀਂ ਹੁੰਦਾ, ਇਹ ਤਾਂ ਇੱਕ ਕਹਿਣ ਦੀ ਗੱਲ ਹੁੰਦੀ ਹੈ ਵੀ ਵੈਸੇ ਉਹ ਨਾ ਕਿਤੇ ਗੋਡੇ ਦੁਖਣ ਲੱਗ ਜਾਂ ਦੰਦ ਦੁਖਣ ਲੱਗ ਜਾਣ। ਗੁਰੂ ਨਾਨਕ ਤੋਂ ਬੇਮੁਖ ਹੋ ਗਏ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਵਾਹਿਗੁਰੂ ਜੀ ਕਾ ਖਾਲਸਾ। ਪਾਣੀ ਚੱਕ ਲਿਆ, ਬਸ ਪਾਣੀ ਲਿਆ। ਧੰਨਵਾਦ।